ਹਰਜੀਤ ਸਿੰਘ ਢਿੱਲੋਂ ਹੋਣੀ ਪੰਦਰਾਂ ਕਿੱਲਿਆਂ ਦੇ ਵਿੱਚ ਖੇਤੀ ਕਰਦੇ ਨੇ, ਪਰ ਇਹਨਾਂ ਨੇ ਆਪਣੇ ਫਸਲ ਵੇਚਣ ਦਾ ਤਰੀਕਾ ਢੰਗ ਬਦਲ ਲਿਆ। ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ ਸਾਰਾ ਕੰਮ ਕਰਦਿਆਂ ਨੂੰ?
ਸਰ, ਇੱਥੇ ਆਉਂਦਿਆਂ ਨੂੰ ਤਕਰੀਬਨ ਮੈਨੂੰ ਦੋ ਮਹੀਨੇ ਹੋ ਗਏ ਜੀ। ਇੱਥੇ ਬਿਲਕੁਲ ਹਲਦੀਆਂ ਜਿਹੜੀਆਂ ਉਹਨਾਂ ਦੀ ਬਿਲਕੁਲ ਸਹੀ ਤਰ੍ਹਾਂ ਦੀ ਜੇ ਇੱਕ ਆਪਾਂ ਕਰਨਾ ਚਾਹੀਏ ਤੇ ਖੇਤੀ ਹੈਗੀ ਹੈ।
ਇਹ ਗੁੜ ਵੀ ਤੁਹਾਡਾ ਆਪ ਦਾ ਘਰ ਦਾ ਕਮਾਦ ਹੈ?
ਬਿਲਕੁਲ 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 ਆਪਣਾ ਜੀ ਇਹ।
ਠੀਕ ਹੈ। ਤੇ ਇਹ ਇਹਦੇ ਵਿੱਚ ਜਿਵੇਂ ਕਈ ਵਾਰੀ ਕਹਿੰਦੇ ਰੰਗ ਪਾਇਆ, ਖੰਡ ਪਾਈ ਹੈ ਜਾਂ ਫਿਰ ਸੋਡਾ ਪਾਤਾ ਜਾਂ ਹੋਰ ਚੀਜ਼ਾਂ ਪਾਤੀਆਂ, ਕੋਈ ਇਦਾਂ ਦੀ ਮਿਲਾਵਟ ਤਾਂ ਨਹੀਂ?
ਸਰ, ਇਸ ਤਰ੍ਹਾਂ ਦਾ ਕੋਈ ਮਿਲਾਵਟ ਨਹੀਂ, ਤੁਸੀਂ ਖਾ ਕੇ ਵੀ ਦੇਖੋ ਇਹਨੂੰ, ਇਹ ਤਾਂ ਨੈਚੁਰਲ ਕਲਰ ਹੈ।
ਸ਼ੁਰੂ ਕਿਵੇਂ ਕੀਤਾ? ਵੀ ਕਈ ਵਾਰੀ ਬੰਦਾ ਨਾ ਜੇ ਦੋ ਚਾਰ ਕਿੱਲੇ ਵਾਲਾ ਵੀ ਕਹਿ ਦਿੰਦਾ ਵੀ ਯਾਰ ਅਸੀਂ ਸ਼ਰਮੋ ਸ਼ਰਮੀ ਵੀ ਸੜਕਾਂ ਕੰਢੇ ਖੜ ਕੇ ਕਿੱਦਾਂ ਅਸੀਂ ਵੇਚੀਏ।
ਮੇਰਾ ਕੰਮ ਹੈ ਆਪਣਾ ਆਊਟਲੈਟ ਖੋਲ੍ਹ ਕੇ ਇੱਥੇ ਆਪਦਾ ਹੀ ਕੰਮ ਕਰਨਾ ਚਾਹੁੰਦਾ ਔਰ ਲੋਕਾਂ ਨੂੰ ਪਿਓਰਟੀ ਦੇ ਨਾਲ ਚੀਜ਼ਾਂ ਦਿੱਤੀਆਂ ਜਾਣ। ਜਿੰਨੇ ਵੀ ਮੇਰੇ ਪ੍ਰੋਡਕਟ ਹੋਣਗੇ ਉਹ ਸਾਰੇ ਪਿਓਰ ਔਰ ਆਰਗੈਨਿਕ ਹੋਣਗੇ।
ਹਰਜੀਤ ਸਿੰਘ ਢਿੱਲੋਂ ਹੋਣੀ ਪੰਦਰਾਂ ਕਿੱਲਿਆਂ ਦੇ ਵਿੱਚ ਖੇਤੀ ਕਰਦੇ ਨੇ, ਪਰ ਇਹਨਾਂ ਨੇ ਆਪਣੇ ਫਸਲ ਵੇਚਣ ਦਾ ਤਰੀਕਾ ਢੰਗ ਬਦਲ ਲਿਆ। ਜਲੰਧਰ ਦੇ ਵਿੱਚ ਬਟਾਲੇ ਤੋਂ ਰੋਜ਼ ਆਣ ਕੇ ਆਪਣੀ ਗੱਡੀ ਦੇ ਵਿੱਚ ਇਹ ਸਾਰੇ ਪ੍ਰੋਡਕਟ ਵੇਚਦੇ ਨੇ। ਇਹ ਪ੍ਰੋਡਕਟ ਬਾਹਰੀ ਪ੍ਰੋਡਕਟ ਕੋਈ ਵੀ ਹੈ ਨਹੀਂਗਾ, ਇਹ ਸਾਰੇ ਇਹਨਾਂ ਦੇ ਆਪ ਦੇ ਘਰ ਦੇ ਪ੍ਰੋਡਕਟ ਆ। ਜੇ ਤੁਸੀਂ ਗੁੜ ਤੋਂ ਸ਼ੁਰੂ ਹੋ ਜਾਓ, ਦੇਸੀ ਗੁੜ ਹੈ, ਨਾ ਇਹਦੇ ਵਿੱਚ ਕੋਈ ਮਿਲਾਵਟ ਹੈ, ਨਾ ਇਹਦੇ ਵਿੱਚ ਰੰਗ ਦੀ ਕੋਈ ਮਿਲਾਵਟ ਹੈ। ਗੁੜ ਹੈ ਇਹਨਾਂ ਦੇ ਕੋਲ, ਸ਼ੱਕਰ ਹੈ, ਸਰੋਂ ਦਾ ਤੇਲ ਆ, ਹਲਦੀ ਹੈ, ਪਿੰਨੀਆਂ ਇਹਨਾਂ ਨੇ ਬਣਾ ਕੇ ਰੱਖੀਆਂ ਨੇ, ਸ਼ਹਿਦ ਆ, ਹਲਦੀ ਦੋ ਤਿੰਨ ਤਰ੍ਹਾਂ ਦੀ ਹੈਗੀ ਆ, ਤੇ ਜਿਹੜੀਆਂ ਦਾਲਾਂ ਨੇ ਉਹ ਵੀ ਵੱਖਰੀਆਂ ਜਿਹੜੀਆਂ ਨੇ ਉਹ ਇੱਥੇ ਇਹਨਾਂ ਨੇ ਰੱਖੀਆਂ ਹੋਈਆਂ, ਤੇ ਇਹ ਵੀ ਇਹਨਾਂ ਦੇ ਘਰ ਦੀਆਂ ਦਾਲਾਂ ਹੈਗੀਆਂ ਨੇ। ਹਰਜੀਤ ਸਿੰਘ ਢਿੱਲੋਂ ਜ਼ਿਮੀਂਦਾਰਾਂ ਦਾ ਮੁੰਡਾ ਗੱਡੀ ਦੇ ਵਿੱਚ ਨੋਵਾ ਕਾਰ ਦੇ ਵਿੱਚ ਬਟਾਲੇ ਤੋਂ ਰੋਜ਼ ਆ ਕੇ ਇੱਥੇ ਜਲੰਧਰ ਮਾਡਲ ਟਾਊਨ ਦੇ ਵਿੱਚ ਇਹ ਗੱਡੀ ਇਸ ਵੇਲੇ ਖਿੱਚ ਦਾ ਕੇਂਦਰ ਬਣੀ ਹੋਈ ਹੈ ਕਿ ਜ਼ਿਮੀਂਦਾਰਾਂ ਦੇ ਮੁੰਡਿਆਂ ਨੇ ਇੱਧਰ ਨੂੰ ਹੁਣ ਰੁਖ ਕਰਨਾ ਸ਼ੁਰੂ ਕਰ ਦਿੱਤਾ। ਇੱਕ ਚੰਗੇ ਸੰਕੇਤ ਹੈ ਕਿ ਹੁਣ ਮੁੰਡੇ ਆਪ, ਇਹ ਭਾਈ ਸਾਹਿਬ ਆਪ ਆਪਣੀ ਖੇਤੀ ਕਰਕੇ ਉਸ ਨੂੰ ਵਧੀਆ ਇੱਕ ਬਣਾ ਕੇ ਚੀਜ਼ ਪ੍ਰੋਡਕਟ ਬਣਾ ਕੇ ਆਪਦਾ ਬ੍ਰਾਂਡ ਬਣਾ ਕੇ ਵੇਚ ਰਹੇ ਨੇ। ਢਿੱਲੋਂ ਸਾਹਿਬ, ਪਹਿਲੀ ਗੱਲ ਤੇ ਸਤਿ ਸ਼੍ਰੀ ਅਕਾਲ ਜੀ। ਬੜਾ ਚੰਗਾ ਲੱਗਿਆ ਮਿਲ ਕੇ ਤੇ ਦੇਖ ਕੇ ਕਿ ਹੁਣ ਆਪਦੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਇੱਧਰ ਨੂੰ ਤੁਰ ਪਏ ਨੇ। ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ ਸਾਰਾ ਕੰਮ ਕਰਦਿਆਂ ਨੂੰ?
ਸਰ, ਇੱਥੇ ਆਉਂਦਿਆਂ ਨੂੰ ਤਕਰੀਬਨ ਮੈਨੂੰ ਦੋ ਮਹੀਨੇ ਹੋ ਗਏ ਜੀ।
ਅੱਛਾ ਜੀ।
ਤੇ ਇਹਦਾ ਪਹਿਲਾਂ ਆਪਾਂ ਬਟਾਲੇ ਕਰਦਾ ਸੀ, ਆਪਦੇ ਘਰ ਤੋਂ ਹੀ ਮੈਂ ਜਿਹੜੇ ਪ੍ਰੋਡਕਟ ਆਪਣੇ ਸੇਲ ਕਰਦਾ ਸੀ। ਉਸ ਤੋਂ ਬਾਅਦ ਫਿਰ ਜੇ ਮੈਨੂੰ ਉੱਥੇ ਬੈਟਰ ਲੱਗਿਆ, ਉਸ ਤੋਂ ਬਾਅਦ ਫਿਰ ਮੈਂ ਇਹਨੂੰ ਆਪਣਾ ਕਰਿਆ।
ਜਲੰਧਰ ਚੁਣਿਆ ਵੀ ਜਲੰਧਰ 'ਚ ਪੈਸਾ ਵੱਧ ਹੈ?
ਨਹੀਂ ਸਰ, ਪੈਸਾ ਵੱਧ ਨਹੀਂ, ਇੱਕ ਇਹ ਸੈਂਟਰ ਪੈ ਜਾਂਦਾ ਜੀ, ਕਿਉਂਕਿ ਮੈਂ ਆਪਣਾ ਇੱਕ ਹਲਦੀਆਂ ਦਾ ਜਾਂ ਆਪਣੇ ਪ੍ਰੋਡਕਟਾਂ ਦਾ ਇੱਕ ਮੈਂ ਇੱਥੇ ਆਪਣਾ ਆਊਟਲੈਟ ਖੋਲ੍ਹਣਾ ਚਾਹੁੰਦਾ।
ਠੀਕ ਹੈ।
ਮੈਂ ਇੱਥੇ।
ਤੇ ਫਿਰ ਤੁਹਾਡਾ ਮਤਲਬ ਸਿਗਨੇਚਰ ਮੈਨੂੰ ਲੱਗਦਾ ਵੀ ਪ੍ਰੋਡਕਟ ਹਲਦੀ ਹੈ?
ਹਾਂਜੀ, ਮੇਜਰ ਹਲਦੀ ਸਾਡਾ।
ਮੇਜਰ ਜਿਹੜਾ।
ਹਾਂਜੀ,
ਤੇ ਹਲਦੀ ਕਿੰਨੇ ਤਰ੍ਹਾਂ ਦੀ ਆ ਤੁਹਾਡੇ ਕੋਲ?
ਮੇਰੇ ਕੋਲ ਇਸ ਟਾਈਮ ਤੇ ਚਾਰ ਤਰ੍ਹਾਂ ਦੀ ਹਲਦੀ ਆਪ ਦੀ ਹੈ।
ਚਾਰ ਤਰ੍ਹਾਂ।
ਹਾਂਜੀ, ਜਿਹੜੀ ਪੰਜਾਬ 'ਚ ਹੋ ਰਹੀ ਹੈ। ਬਾਕੀ ਇੱਕ ਜਿਹੜੀ ਹਲਦੀ ਹੈ ਦਾਰੂ ਹਲਦੀ, ਉਹ ਪੰਜਾਬ 'ਚ ਨਹੀਂ ਹੁੰਦੀ।
ਅਸੀਂ ਤਾਂ ਹਲਦੀ ਬਸ ਇੱਕੋ ਹੀ ਹਲਦੀ ਸੁਣੀ ਆ, ਉਹ ਪੀਲੇ ਜਿਹੇ ਰੰਗ ਵਾਲੀ ਜਿਹੜੀ ਸਬਜ਼ੀ 'ਚ ਪਾਉਂਦੇ ਆ। ਤੁਹਾਡੇ ਕੋਲ ਚਾਰ ਤਰ੍ਹਾਂ ਦੀਆਂ ਹਲਦੀਆਂ, ਕਿਹੜੀਆਂ ਕਿਹੜੀਆਂ ਹਲਦੀਆਂ ਨੇ?
ਮੇਰੇ ਕੋਲ ਜੀ ਬਲੈਕ ਹਲਦੀ ਹੈ, ਕਾਲੀ ਹਲਦੀ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਅੰਬਾ ਹਲਦੀ ਹੈ। ਮੇਰੇ ਕੋਲ ਇੱਕ ਵਣ ਹਲਦੀ, ਉਹ ਵਾਈਟ ਕਲਰ ਦੀ ਹੁੰਦੀ ਹੈ, ਉਹ ਹੈ ਜੀ। ਮੇਰੇ ਕੋਲ ਇੱਕ ਜਿਹੜੀ ਹੈਗੀ ਘਰ ਦੀ ਪੀਲੀ ਹਲਦੀ ਹੈ, ਉਹ ਜਿਹੜੀ ਆਪ ਹਮ ਕਿਚਨ 'ਚ ਯੂਜ਼ ਕਰਦੇ, ਉਹ ਆ
ਅੱਛਾ। ਤੇ ਇਹ ਸਾਰੀਆਂ ਤੁਹਾਡੇ ਆਪ ਦੇ ਖੇਤਾਂ ਦੀਆਂ ਹਲਦੀਆਂ ਨੇ?
ਆਪ ਦੀ ਆਪ ਦੀ।
ਕਈ ਵਾਰੀ ਕਹਿੰਦੇ ਮੋਇਸਚਰਾਈਜ਼ਰ ਉਹ ਜਾਂ ਆਪਣੇ ਵਾਤਾਵਰਨ ਉਸ ਤਰੀਕੇ ਦਾ ਨਹੀਂਗਾ ਹੁੰਦਾ ਹੈ ਇੱਥੇ।
ਨਹੀਂ, ਇੱਥੇ ਬਿਲਕੁਲ ਹਲਦੀਆਂ ਜਿਹੜੀਆਂ ਉਹਨਾਂ ਦੀ ਬਿਲਕੁਲ ਸਹੀ ਤਰ੍ਹਾਂ ਦੀ ਜੇ ਆਪਾਂ ਕਰਨਾ ਚਾਹੀਏ ਤੇ ਖੇਤੀ ਹੈਗੀ।
ਚਲੋ ਆਪਦੀ ਸਾਨੂੰ ਦੁਕਾਨ ਦਾ ਤੁਸੀਂ ਦੱਸੋ ਵੀ ਦੁਕਾਨ ਦੇ ਵਿੱਚ ਕੀ ਕੁਝ ਰੱਖਿਆ। ਉਹ ਆਪਾਂ ਗੁੜ ਤੋਂ ਸ਼ੁਰੂ ਹੋ ਜਾਂਦੇ ਆ। ਇਹ ਗੁੜ ਵੀ ਤੁਹਾਡਾ ਆਪ ਦਾ ਘਰ ਦਾ ਕਮਾਦ ਹੈ?
ਬਿਲਕੁਲ ਬਿਲਕੁਲ ਬਿਲਕੁਲ, ਆਪਣਾ ਜੀ ਇਹ।
ਠੀਕ ਹੈ। ਤੇ ਇਹ ਇਹਦੇ ਵਿੱਚ ਜਿਵੇਂ ਕਈ ਵਾਰੀ ਕਹਿੰਦੇ ਰੰਗ ਪਾਇਆ, ਖੰਡ ਪਾਈ ਹੈ ਜਾਂ ਫਿਰ ਸੋਡਾ ਪਾਤਾ ਜਾਂ ਹੋਰ ਚੀਜ਼ਾਂ ਪਾਤੀਆਂ, ਕੋਈ ਇਦਾਂ ਦੀ ਮਿਲਾਵਟ ਤਾਂ ਨਹੀਂ?
ਸਰ, ਇਸ ਤਰ੍ਹਾਂ ਦਾ ਕੋਈ ਮਤਲਬ ਨਹੀਂ, ਤੁਸੀਂ ਖਾ ਕੇ ਵੀ ਦੇਖੋ ਇਹਨੂੰ। ਠੀਕ ਹੈ ਜੀ, ਕਸਟਮਰ ਲੈ ਕੇ ਜਾਂਦਾ ਆ, ਇਹਦਾ ਨੈਚੁਰਲ ਕਲਰ ਹੈ। ਇਹਨੂੰ ਆਪਾਂ ਕੋਈ ਕਲਰਫੁੱਲ ਜਾਂ ਕੋਈ ਕੈਮੀਕਲ ਲਾ ਕੇ ਨਹੀਂ ਤਿਆਰ ਕੀਤਾ।
ਵੇਲਣਾ ਘਰੇ ਉੱਥੇ ਪਿੰਡ ਲਾਇਆ ਤੁਸੀਂ?
ਬਿਲਕੁਲ ਜੀ, ਆਪਣੇ ਏਰੀਏ ਤੇ ਉੱਧਰ।
ਬਟਾਲੇ। ਠੀਕ ਹੈ। ਤੇ ਜਿਹੜੀ ਸ਼ੱਕਰ ਹੈ ਉਹ ਵੀ ਫਿਰ ਤੁਹਾਡੀ ਆਪ ਦੀ ਸ਼ੱਕਰ।
ਆਪਣੀ ਆਪਣੀ
ਤੇ ਇਹ ਬਿਸਕਟ ਆਪ ਬਣਵਾਉਂਦੇ ਹੋ ਕਿ ਜਾਂ ਇਹ ਵੀ ਆਪ ਹੀ ਕਰਦੇ ਤਿਆਰ?
ਇਹ ਆਪ ਤਿਆਰ ਕਰਵਾਈ ਦੇ ਜੀ, ਆਪ ਤਿਆਰ ਕਰਦੇ ਹਾਂ ਜੀ ਬਿਸਕੁਟ ਅਸੀਂ।
ਅੱਛਾ ਜੀ,
ਇਹ ਦੇਸੀ ਘਿਓ ਦੇ ਬਿਸਕੁਟ ਨੇ, ਗੁੜ ਆ ਤੇ ਆਟਾ ਆ ਜੀ।
ਹੂੰ, ਠੀਕ ਹੈ। ਤੇ ਇਧਰਲੇ ਪਾਸੇ ਆ ਗਿਆ ਤੁਹਾਡਾ ਤੇਲ ਸਰੋਂ ਦਾ।
ਇਹ ਸਰੋਂ ਦਾ ਤੇਲ ਹੈ ਜੀ।
ਤੇ ਉਹ ਕਈ ਵਾਰੀ ਕਹਿ ਦਿੰਦੇ ਆ ਨਾ ਵੀ ਤੇਲ ਕੱਚੀ ਘਾਣੀ ਦਾ ਕਿ ਤੇਲ ਹੈ ਕੋਈ, ਉਹ ਕੀ ਗੱਲ ਹੁੰਦੀ ਹੈ?
ਨਹੀਂ ਸਰ, ਕੱਚੀ ਘਾਣੀ ਹੈ ਹੀ ਕੋਈ ਨਹੀਂ।
ਹੂੰ,
ਕੱਚੀ ਘਾਣੀ ਦਾ ਤੇਲ ਪਹਿਲਾਂ ਇਹ ਸੀ ਜੀ, ਜਿਹੜਾ ਕੱਚੀ ਘਾਣੀ ਦਾ ਕਹਿ ਦਿੰਦੇ ਨੇ, ਉਹ ਪਾਣੀ ਮਾਲ ਦੇ ਵਿੱਚ ਤਾਰਾ ਮੀਰੇ ਦਾ ਤੇਲ ਮਿਕਸ ਆ।
ਅੱਛਾ,
ਜਦੋਂ ਉਹਨੂੰ ਕਿਚਨ 'ਚ ਆਪਾਂ ਯੂਜ਼ ਕਰਦੇ ਹਾਂ, ਉਹ ਸਾਡੀਆਂ ਅੱਖਾਂ ਨੂੰ ਵੀ ਜਿਹੜਾ ਕੁੜਤਨ ਮਹਿਸੂਸ ਹੁੰਦੀ ਹੈ, ਆਪਾਂ ਬਾਡੀ ਨੂੰ ਲਾਉਂਦੇ ਹਾਂ ਤਾਂ ਮਹਿਸੂਸ ਹੁੰਦੀ ਹੈ।
ਹਾਂ ਹਾਂ।
ਕੱਚੀ ਘਾਣੀ ਕੋਈ ਨਹੀਂ ਹੈਗੀ,
ਤੇ ਇਹ ਪੂਰਾ ਸ਼ੁੱਧ ਹੈ ਜਿੱਦਾਂ ਆਪਾਂ?
ਇਹ ਪੂਰਾ ਸ਼ੁੱਧ, ਇਹਨੂੰ ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਬਿਲਕੁਲ ਆਰਗੈਨਿਕ ਤਰੀਕੇ ਨਾਲ ਤਿਆਰ ਕੀਤਾ ਆ।
ਅੱਛਾ,
ਇਹਨੂੰ ਜਿੱਥੇ ਮਰਜ਼ੀ ਕੋਈ ਚੈਲੰਜ ਕਰ।
ਅੱਛਾ। ਤੇ ਇੱਧਰ ਅਗਲੇ ਪਾਸੇ ਆ ਗਈ ਹਲਦੀ।
ਇਹ ਹਲਦੀ ਹੈ
ਇਹ ਹਲਦੀ ਜਿਹੜਾ ਇਹ ਰੰਗ ਦੀ ਜਿਹੜੀ ਆਪਾਂ ਨਾਰਮਲ ਹਲਦੀ ਜਿਹਨੂੰ ਕਹਿੰਦੇ।
ਜਿਹੜੀ ਆਪਾਂ ਕਿਚਨ 'ਚ ਵਗੈਰਾ ਆਪਣੇ ਖਾਣੇ 'ਚ ਯੂਜ਼ ਕਰਦੇ ਹਾਂ, ਇਹ ਉਹ ਹਲਦੀ ਹੈ ਜੀ।
ਠੀਕ ਹੈ।
ਇਹ ਸ਼ਹਿਦ ਦੇ ਜੀ ਆਪਾਂ ਹਿਮਾਚਲ 'ਚ ਰੱਖੇ ਹੋਏ ਆ ਜੀ, ਇਹ ਬਿਲਾਸਪੁਰ ਤੇ ਲੱਗੇ ਆਪਣੇ ਡੱਬੇ ਪਏ ਆ ਜੀ।
ਤੇ ਸ਼ਹਿਦ ਦੇ ਡੱਬੇ ਵੀ ਤੁਸੀਂ ਫਿਰ ਆਪਦੇ ਰੱਖੇ? ਅੱਛਾ
ਇਹ ਉੱਥੇ ਨੈਚੁਰਲ ਅਸੀਂ ਤਿਆਰ ਕਰਦੇ
ਅੱਛਾ, ਰੱਖੇ ਹਿਮਾਚਲ ਚ ਨੇ ਪਰ ਹੈ ਤੁਹਾਡੀ ਹੈ।
ਹਾਂ ਆਪਣੇ ਆ ਆਪਣੇ ਅਸੀਂ।
ਤੇ ਉਹ ਘਿਓ ਮੈਂ ਚਿੱਟੇ ਰੰਗ ਦਾ ਦੇਖ ਰਿਹਾ ਜੀ ਜਿਵੇਂ, ਉਹ ਉਹ ਕਾਹਦਾ ਘਿਓ ਆ ਜੀ?
ਇਹ ਮੱਝ ਦਾ ਘਿਓ ਹੈ ਜੀ।
ਮੱਝ ਦਾ ਘਿਓ।
ਹਾਂਜੀ,
ਅਸੀਂ ਤਾਂ ਇਹ ਵਾਲਾ ਰੰਗ ਦਾ ਦੇਖਿਆ ਹੀ ਨਹੀਂ ਮੱਝ ਦਾ ਘਿਓ ਜੀ।
ਮੱਝ ਦਾ ਜੇ ਦੁੱਧ ਦਾ ਵਾਈਟ ਹੋਏਗਾ ਤਾਂ ਘਿਓ ਵੀ ਵਾਈਟ ਆਏਗਾ ਜੀ।
ਨਹੀਂ ਨਹੀਂ, ਪੀਲੇ ਜਿਹੇ ਰੰਗ ਦਾ ਹੁੰਦਾ ਨਾ ਥੋੜਾ ਭਾਜ ਹੀ ਮਾਰਦਾ।
ਪੀਲਾ ਸਰ, ਇਹ ਜੇ ਮੈਂ ਕਲਰ ਮਾਰ ਦਾਂਗਾ ਤਾਂ ਆਪੇ ਪੀਲਾ ਹੋ ਜਾਣਾ ਜੀ।
ਅੱਛਾ ਜੀ,
ਹਾਂਜੀ, ਆਹ ਦੇਖੋ, ਆਹ ਨੈਚੁਰਲ ਗਾਂ ਦਾ ਘਿਓ ਹੈ ਜੀ।
ਅੱਛਾ, ਹਾਂ ਆ ਆ ਥੋੜੀ ਜਿਹੀ ਜਿਵੇਂ ਪੀਲੀ ਭਾ ਮਾਰਦਾ।
ਇਹ ਨੈਚੁਰਲ ਗਾਂ ਦਾ ਘਿਓ ਹੈ ਜੀ।
ਅੱਛਾ
ਠੀਕ ਹੈ ਜੀ। ਤੇ ਜੇਕਰ ਉਸ ਨੂੰ ਮੈਂ ਗਾਂ ਦੇ ਕਰਕੇ ਵੇਚਣਾ ਹੋਗਾ ਤੇ ਕਲਰ ਪਾ ਦਾਂਗਾ ਤਾਂ ਗਾਂ ਦਾ ਬਣ ਜਾਣਾ, ਉਹ ਕੰਮ ਨਹੀਂ ਕਰਨਾ।
ਅੱਛਾ। ਤੇ ਇਹ ਜਿਵੇਂ ਜਿਹੜਾ ਮੱਝ ਦਾ ਉਹ ਚਿੱਟੇ ਰੰਗ ਦਾ, ਮਤਲਬ ਪੂਰਾ ਪਿਓਰ ਜਿਹੜਾ ਹੈਗਾ ਹੈ।
ਹਾਂਜੀ ਹਾਂਜੀ ਹਾਂਜੀ, ਉਹ ਮੱਝ ਦਾ ਜੀ।
ਠੀਕ ਹੈ।
ਹਾਂਜੀ, ਦਾਲਾਂ ਵੀ ਬਿਲਕੁਲ ਜੀ।
ਤੇ ਦਾਲਾਂ ਵੀ ਆਪਦੀਆਂ ਨੇ ਤੁਹਾਡੀਆਂ?
ਇਹਨੂੰ ਕੋਈ ਖਾਦ ਵਗੈਰਾ ਨਹੀਂ ਜੀ ਪਾਈ ਹੋਈ।
ਅੱਛਾ।
ਇਹਨਾਂ 'ਚ ਕੋਈ ਪਾਲਿਸ਼ ਨਹੀਂ ਕੀਤੀ, ਕੋਈ ਕੈਮੀਕਲ ਲਾ ਕੇ ਪਾਲਿਸ਼ ਨਹੀਂ ਕੀਤੀ ਇਹਨੂੰ।
ਹੂੰ ਇਹ ਵੀ ਪੰਜਾਬ ਦੀ ਕਿਸਮ ਹੈ ਜੀ?
ਆਪਣੀ
ਆਪਦੀ। ਠੀਕ ਹੈ। ਇਹ ਫਿਰ ਤੁਸੀਂ ਸ਼ੁਰੂ ਕਿਵੇਂ ਕੀਤਾ ਵੀ ਇਹ ਕਿਵੇਂ ਮਤਲਬ ਬਣ ਗਿਆ? ਕਈ ਵਾਰੀ ਬੰਦਾ ਨਾ ਜੇ ਦੋ ਚਾਰ ਕਿੱਲੇ ਵਰਗਾ ਵੀ ਕਿੱਲੇ ਵਾਲਾ ਵੀ ਕਹਿ ਦਿੰਦਾ ਵੀ ਯਾਰ ਅਸੀਂ ਸ਼ਰਮੋ ਸ਼ਰਮੀ ਵੀ ਸੜਕਾਂ ਕੰਢੇ ਖੜ ਕੇ ਕਿੱਦਾਂ ਅਸੀਂ ਵੇਚੀਏ ਜਾਂ ਅਸੀਂ ਕਿਵੇਂ ਸੇਲ ਕਰਾਂਗੇ। ਇਹ ਕਿਵੇਂ ਫਿਰ ਤੁਹਾਡੇ ਮਨ ਨੂੰ ਮਜ਼ਬੂਤੀ ਮਿਲੀ?
ਸਰ, ਪ੍ਰੋਬਲਮ ਇਹ ਆਈ ਸੀ ਜੀ ਮੈਨੂੰ ਅੱਜ ਤੋਂ ਚਾਰ ਤੋਂ ਸਾਢੇ ਚਾਰ ਸਾਲ ਪਹਿਲਾਂ ਸ਼ੂਗਰ ਦੀ ਪ੍ਰੋਬਲਮ ਆ ਗਈ ਸੀ।
ਅੱਛਾ।
ਮੈਂ ਕਿਸੇ ਡਾਕਟਰ ਤੋਂ ਚੰਡੀਗੜ੍ਹ ਪੀਜੀਆਈ ਤੋਂ ਮੈਡੀਸਨ ਲੈਣ ਗਿਆ ਸੀ, ਉਹਨਾਂ ਨੇ ਮੈਨੂੰ ਮੈਡੀਸਨ ਨਹੀਂ ਦਿੱਤੀ, ਉਹਨਾਂ ਨੇ ਮੈਨੂੰ ਹਲਦੀ ਐਡਵਾਈਸ ਕੀਤੀ ਸੀ।
ਅੱਛਾ।
ਔਰ ਉਹਨੇ ਕਹਿੰਦੇ ਵੀ ਮੈਡੀਸਨ ਨਹੀਂ ਦੇਣੀ, ਉਹਨਾਂ ਨੇ ਬਲੈਕ ਹਲਦੀ ਮੈਨੂੰ ਐਡਵਾਈਸ ਕੀਤੀ। ਇਹ ਮੈਂ ਅਸਾਮ ਤੋਂ ਮੰਗਵਾਈ ਸੀ ਜੀ।
ਅੱਛਾ।
ਉਹਦਾ ਪਾਊਡਰ ਆ ਮੈਂ ਖਾਣਾ ਸਟਾਰਟ ਕੀਤਾ। ਮੈਂ ਚਾਰ ਸਾਲ ਤੋਂ ਵਹੀ ਹਲਦੀ ਲੈ ਰਿਹਾ ਡੇਲੀ, ਕੋਈ ਪ੍ਰੋਬਲਮ ਨਹੀਂ, ਮੈਂ ਬਿਲਕੁਲ ਨਾਰਮਲ ਹਾਂ।
ਅੱਛਾ।
ਮੇਰੀ ਕੋਈ ਟੈਸਟ ਦੀ ਟੈਸਟਿੰਗ ਕਰਾਉਣਾ ਚਾਹੁੰਦਾ ਕਰਵਾ ਸਕਦਾ ਆ ਕੇ।
ਸ਼ੂਗਰ ਸੀਗੀ, ਸ਼ੂਗਰ ਉੱਡ ਗਈ?
ਨਾਰਮਲ ਹੈ ਇਸ ਟਾਈਮ ਤੇ।
ਅੱਛਾ।
ਜਿਹੜਾ ਬੰਦਾ ਦੋ ਦੋ ਸੌ ਕਿਲੋਮੀਟਰ ਗੱਡੀ ਚਲਾ ਕੇ ਅਪ ਡਾਊਨ ਕਰਦਾ ਹੈ, ਸਵੇਰੇ ਆ ਕੇ ਜਾ ਸਕਦਾ, ਸ਼ੂਗਰ ਵਾਲਾ ਬੰਦਾ ਨਹੀਂ ਕਰ ਸਕਦਾ।
ਨਹੀਂ ਕਰ
ਸਾਰਾ ਦਿਨ ਇੱਥੇ ਕੰਮ ਵੀ ਕਰਨਾ ਨਹੀਂ ਕਰ ਸਕਦਾ। ਇਸ ਕਰਕੇ ਉਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਇਹਦਾ ਸੀਡ ਮੰਗਵਾਇਆ, ਅਸਾਮ ਤੋਂ ਸੀਡ ਮੰਗਵਾ ਕੇ ਫਿਰ ਇਹਦੀ ਮੈਂ ਆਪ ਹੀ ਖੇਤੀ ਕੀਤੀ।
ਆਪ ਖੇਤੀ ਕੀਤੀ।
ਆਪਣੀ ਖੇਤੀ ਹੈ। ਇਸ ਟਾਈਮ ਤੇ ਮੇਰੇ ਕੋਲ ਹਲਦੀ ਦੀ ਸਾਰੀਆਂ ਕਿਸਮਾਂ ਹੈਗੀਆਂ ਜੀ।
ਹੂੰ।
ਠੀਕ ਹੈ ਜੀ, ਮੈਂ ਆਪਣੀ ਹੀ ਪੰਚਮ ਹਲਦੀ ਇੱਕ ਤਿਆਰ ਕੀਤੀ ਹੈ ਜੀ।
ਇਹ ਆਪਣੀ ਹੈ ਜੀ?
ਆਪਣੀ ਮੇਰੀ ਪੰਚਮ ਹਲਦੀ ਹੈ ਜੀ।
ਅੱਛਾ। ਤੇ ਹਲਦੀ ਹਲਦੀ ਫਿਰ ਤੁਸੀਂ ਕਿੰਨੇ ਕਿੱਲਿਆਂ 'ਚ ਕਰਦੇ ਹੋ ਫਿਰ?
ਇਸ 'ਚ ਇਹ ਸਾਢੇ ਸਾਢੇ ਚਾਰ ਏਕੜ ਦੀ ਤਕਰੀਬਨ ਇਸ ਟਾਈਮ ਤੇ ਹਲਦੀ ਦੀ ਖੇਤੀ ਹੈ।
ਹਲਦੀ ਕੱਲੀ ਹਲਦੀ ਕਰ?
ਹਲਦੀ ਹਲਦੀ ਜੀ।
ਠੀਕ ਹੈ
ਇਹਦੇ ਵਿੱਚ ਪੰਜ ਤਰ੍ਹਾਂ ਦੀ ਹਲਦੀ ਹੈ ਜੀ, ਜਿਹੜੀਆਂ ਚਾਰ ਤੇ ਮੈਂ ਆਪ ਤਿਆਰ ਕਰ ਰਿਹਾ, ਪੰਜਵੀਂ ਮੈਂ ਬਾਹਰ ਕਿਸੇ ਹੋਰ ਸਟੇਟ ਤੋਂ ਮੰਗਵਾ ਰਿਹਾ,
ਅੱਛਾ।
ਕਿਉਂਕਿ ਜਿਹੜੀਆਂ ਪੰਜਾਬ 'ਚ ਹੋ ਰਹੀਆਂ ਮੈਂ ਕਰ ਰਿਹਾ। ਮੈਂ ਇਹ ਨਹੀਂ ਕਰੂੰਗਾ ਵੀ ਮੇਰੇ ਕੋਲ ਪੰਜ ਹੈਗੀਆਂ ਨਾ, ਜਿਹੜੀਆਂ ਚਾਰ ਹੈਗੀਆਂ ਮੈਂ ਉਹਦੀਆਂ ਚਾਰ ਕਰ ਰਿਹਾ, ਪੰਜਵੀਂ ਮੈਂ ਕਿਸੇ ਬਾਹਰੋਂ ਸਟੇਟ 'ਚ ਮੰਗਵਾ ਕੇ ਇਹਦੀ ਗ੍ਰਾਈਂਡਿੰਗ ਕਰਕੇ ਇਹਨੂੰ ਪੰਚਮ ਹਲਦੀ ਤਿਆਰ ਕੀਤੀ।
ਫਿਰ ਇਹਦਾ ਰਿਸਪੌਂਸ ਕਿਵੇਂ ਆ ਬਾਈ ਜੀ? ਤੁਸੀਂ ਤਾਂ ਖੈਰ ਦੂਰੋਂ ਆਉਂਦੇ ਹੋ, ਨੋਵਾ ਗੱਡੀ ਆ, ਇਹਦੀ ਤਾਂ ਐਵਰੇਜ ਹੀ ਬਹੁਤ ਘੱਟ ਆ ਵੀ ਰੋਜ਼ ਦਾ ਜੇ ਮੰਨ ਲਓ ਦੋ ਸੌ ਢਾਈ ਸੌ ਕਿਲੋਮੀਟਰ ਚੱਲਦੀ ਹੈ ਤੇ ਇਹ ਮੈਨੂੰ ਲੱਗਦਾ ਕਿ ਦੋ ਹਜ਼ਾਰ ਰੁਪਏ ਦਾ ਤੇਲ ਤੇ ਖਾਂਦੀ ਹੋਊਗੀ। ਤੇ ਫਿਰ ਕਿਵੇਂ ਰਿਸਪੌਂਸ ਆ ਜੀ ਇੱਥੇ? ਠੀਕ ਹੈ, ਚੱਲੀ ਜਾਂਦਾ ਕੰਮ?
ਸਰ, ਮੈਂ ਇਨਕਮ ਵਾਲੇ ਪਾਸੇ ਨਹੀਂ, ਇੱਕ ਮੇਰੀ ਐਡਵਰਟਾਈਜ਼ਮੈਂਟ ਹੋ ਰਹੀ ਹੈ, ਕਿਉਂਕਿ ਮੈਂ ਇੱਕ ਆਪਣਾ ਜਲੰਧਰ ਨੂੰ ਇਸ ਕਰਕੇ ਚੁਣਿਆ ਵੀ ਇੱਥੇ ਮੈਂ ਆਪਣਾ ਇੱਕ ਹਲਦੀਆਂ ਦਾ ਆਪਣਾ ਆਊਟਲੈਟ ਖੋਲ੍ਹਣਾ ਚਾਹੁੰਦਾ।
ਅੱਛਾ।
ਜਿਹੜਾ ਮੇਜਰ ਮੇਰਾ ਕੰਮ ਹੈ, ਆਪਣਾ ਆਊਟਲੈਟ ਖੋਲ੍ਹ ਕੇ ਇੱਥੇ ਆਪਦਾ ਹੀ ਕੰਮ ਕਰਨਾ ਚਾਹੁੰਦਾ ਔਰ ਲੋਕਾਂ ਨੂੰ ਪਿਓਰਟੀ ਦੇ ਨਾਲ ਚੀਜ਼ਾਂ ਦਿੱਤੀਆਂ ਜਾਣ।
ਹੂੰ।
ਜਿੰਨੇ ਵੀ ਮੇਰੇ ਪ੍ਰੋਡਕਟ ਹੋਣਗੇ ਉਹ ਸਾਰੇ ਪਿਓਰ ਔਰ ਆਰਗੈਨਿਕ ਹੋਣਗੇ।
ਸੋ ਸਿਆਲ ਚੱਲਣ ਦਾ, ਮੈਂ ਪਿੰਨੀਆਂ ਵੱਲ ਵੇਖ ਕੇ ਚੇਤਾ ਆਇਆ ਵੀ ਪਿੰਨੀਆਂ ਵੀ ਫਿਰ ਤੁਸੀਂ ਆਪਦੇ ਘਰੋਂ ਬਣਾ ਕੇ ਲੈ ਕੇ ਆਉਂਦੇ ਹੋ?
ਬਿਲਕੁਲ ਸਰ, ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਅਲਸੀ ਦੀ ਮੈਂ ਤੁਹਾਨੂੰ ਖਵਾਉਣਾ ਵੀ ਆ ਜੀ।
ਇਹ ਕਾਹਦੀਆਂ, ਅਲਸੀ ਦੀਆਂ ਨੇ? ਅੱਛਾ, ਆਹ ਦੇਖੋ ਗੁਲਸ਼ਨ, ਦਿਖਾਓ ਕਿ ਆਹ ਦੇਖੋ ਵੀ ਜਿਵੇਂ ਆਹ ਪਿੰਨੀਆਂ ਰੱਖੀਆਂ ਨੇ ਬਾਈ ਜੀ ਨੇ, ਵੀ ਆਹ ਪਿੰਨੀਆਂ ਦੀ ਜਿਵੇਂ ਛੇ ਦੀ ਪੈਕਿੰਗ ਆ, ਵਿੱਚ ਕਾਫੀ ਸਮਾਨ ਪਾਇਆ ਤੇ ਇਹ ਪਿੰਨੀਆਂ ਵੀ ਤਿਆਰ ਕੀਤੀਆਂ ਨੇ। ਆ ਸ਼ਹਿਦ ਦੀਆਂ ਛੋਟੀਆਂ ਸ਼ੀਸ਼ੀਆਂ ਵੀ ਹੈਗੀਆਂ ਨੇ। ਸ਼ਹਿਦ ਕਹਿੰਦੇ ਵੀ ਅਸੀਂ ਹਿਮਾਚਲ ਦੇ ਵਿੱਚ ਡੱਬੇ ਰੱਖੇ ਆ, ਗੁੜ ਹੈ। ਦੇਖੋ, ਜਿੰਨੇ ਤੱਕ ਕੰਮ ਕਰਨਾ ਉਹਦੇ ਲਈ ਕੋਈ ਵੀ ਜਗ੍ਹਾ ਜਾਂ ਫਿਰ ਕੋਈ ਵੀ ਥਾਂ ਜਿਹੜੀ ਹੈ ਉਹ ਥੋੜੀ ਨਹੀਂ ਗੀ। ਜ਼ਰੂਰੀ ਨਹੀਂ ਵੀ ਅਸੀਂ ਵੀਹ ਪੱਚੀ ਲੱਖ ਰੁਪਈਆ ਲਾ ਕੇ ਬਾਹਰ ਹੀ ਜਾਣਾ, ਉੱਥੇ ਜਾ ਕੇ ਕੰਮ ਕਰਨਾ, ਤੇ ਇੱਥੇ ਜਾ ਕੇ ਇੱਥੇ ਰਹਿ ਕੇ ਵੀ ਅਸੀਂ ਜਿਹੜਾ ਕੰਮ ਕਰ ਸਕਦੇ ਹਾਂ।
ਆਓ ਸਰ।
ਆਹ ਦੇਖੋ ਪਿੰਨੀ, ਆਹ ਪਿੰਨੀ ਦੇਖੋ ਵੀ ਪਿੰਨੀ ਦੇ ਵਿੱਚ ਕਿੰਨਾ ਕੁਝ ਪਾਇਆ। ਤੇ ਇਹ ਬਾਈ ਜੀ ਹੁਣੀ ਪਿੰਨੀਆਂ, ਪਿੰਨੀ ਦਾ ਕੀ ਰੇਟ ਰੱਖਿਆ ਜੀ ਫਿਰ ਤੁਸੀਂ?
ਸਰ, ਮੈਂ ਚਾਰ ਸੌ ਰੁਪਏ ਕਿਲੋ ਦੇ ਰਿਹਾ ਜੀ।
ਅੱਛਾ, ਚਾਰ ਸੌ ਰੁਪਏ ਕਿਲੋ ਦੇ ਰਹੇ।
ਹਾਂਜੀ,
ਤੇ ਇਹ ਜਿਵੇਂ ਛੇ ਦੀ ਪੈਕਿੰਗ ਹੈ,
ਇਹ ਸਰ ਸੌ ਰੁਪਏ ਦੀ ਦੇ ਰਿਹਾ ਜੀ।
ਇਹ ਸੌ ਰੁਪਏ ਦੀਆਂ ਛੇ। ਸਭ ਤੋਂ ਵੱਧ ਜਿਹੜੀ ਚੀਜ਼ ਹੈ ਤੁਹਾਡੀ ਇੱਥੇ ਜਲੰਧਰ ਵਾਲਿਆਂ ਨੂੰ ਕਿਹੜੀ ਪਸੰਦ ਆਈ ਆ?
ਸਰ, ਮੇਰਾ ਇੱਥੇ ਜ਼ਿਆਦਾ ਜੀ ਸਰ੍ਹੋਂ ਦਾ ਤੇਲ ਔਰ ਬਲੈਕ ਹਲਦੀ ਔਰ ਪੰਚਮ ਹਲਦੀ, ਯਾਨੀ ਕਿ ਹਲਦੀਆਂ ਸਾਰੀਆਂ ਹੀ, ਯਾਨੀ ਕਿ ਹਰ ਪ੍ਰੋਡਕਟ ਜਿਹੜਾ ਕਿ ਜਿੰਨਾ ਵੀ ਲੈ ਕੇ ਗਿਆ ਦੁਬਾਰਾ ਉਹਨਾਂ ਨੇ ਰਿਪੀਟ ਕੀਤਾ।
ਹੂੰ ਹਲਦੀਆਂ। ਹੂੰ
ਕੋਈ ਵੀ ਪ੍ਰੋਡਕਟ ਜਿਹੜਾ ਵੀ ਇਹ ਨਹੀਂ ਕਿਸੇ ਨੇ ਵੀ ਆਣ ਕੇ ਮੈਨੂੰ ਅਜੇ ਤੱਕ ਨਹੀਂ ਗਿਆ ਕੱਲ੍ਹ ਵੀ ਆਹ ਪ੍ਰੋਡਕਟ 'ਚ ਪ੍ਰੋਬਲਮ ਹੈ ਕੋਈ।
ਹੂੰ ਸਰ ਇੱਥੇ ਸਿਖਾ ਗਈ ਹੈ, ਇੱਥੇ ਸ਼ਹਿਰ ਵਾਲਿਆਂ ਨੂੰ ਪਿੰਡਾਂ ਵਾਲੀ ਹਲਦੀ ਸਿਖਾ ਗਈ ਆ।
ਬਿਲਕੁਲ ਸਿਖਾ ਗਿਆ, ਸਿਖਾ ਗਿਆ ਜੀ। ਹਾਂਜੀ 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 ਹਾਂਜੀ।
ਠੀਕ ਹੈ। ਤੇ ਘਰਦਿਆਂ ਦਾ ਕਿਵੇਂ ਸੀਗਾ ਜੀ, ਜਿਵੇਂ ਤੁਸੀਂ ਗੱਡੀ ਵੀ ਲੈ ਕੇ ਆਉਂਦੇ ਹੋ ਵੀ ਫਿਰ ਖਰਚਾ ਵੀ ਚੜ੍ਹਦਾ, ਰੋਡ ਬਹੁਤ ਵਗਦੇ ਵੀ ਆ ਕਈ ਵਾਰੀ, ਕਿਵੇਂ ਫਿਰ ਘਰਦਿਆਂ ਦੇ ਨਾਲ ਆ ਜਾਂਦੇ ਨੇ ਕਈ ਵਾਰੀ ਇੱਥੇ ਬੱਚੇ ਆ ਜਾਂਦੇ ਨੇ?
ਨਹੀਂ ਜੀ ਨਹੀਂ, ਬੱਚੇ ਨਹੀਂ ਆਉਂਦੇ ਜੀ, ਮੈਂ ਬਸ ਇਕੱਲਾ ਹੀ ਆਉਂਦਾ ਵਾਂ ਤੇ ਚਲੇ ਜਾਈਦਾ ਸ਼ਾਮ ਨੂੰ।
ਅੱਛਾ, ਹਾਂ, ਅੱਛਾ, ਆਪਣਾ ਕਿੰਨੇ ਵਜੇ ਆ ਜਾਂਦੇ ਹੋ, ਕਿੰਨੇ ਵਜੇ ਜਾਂਦੇ ਹੋ?
ਮੈਂ ਸਵੇਰੇ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਪਹੁੰਚ ਜਾਣਾ, ਗਿਆਰਾਂ ਦੇ ਕੋਈ ਕਰੀਬ, ਤੇ ਸ਼ਾਮ ਨੂੰ ਛੇ ਸਵਾ ਛੇ ਸਾਢੇ ਛੇ ਚਲੇ ਜਾਣਾ।
ਤੁਹਾਡੇ ਨਹੀਂ ਮਨ ਚ ਆਇਆ ਵੀ ਪੰਦਰਾਂ ਕਿੱਲੇ ਆ, ਜੇ ਆਪਾਂ ਇੱਕ ਅੱਧਾ ਕਿੱਲਾ ਵੇਚ ਲਈਏ ਤੇ ਚਲੇ ਜਾਈਏ ਬਾਹਰ ਨੂੰ, ਉੱਥੇ ਜਾ ਕੇ ਆਪਣਾ ਕੋਈ ਕੰਮ ਸੈੱਟ ਕਰੀਏ?
ਤੇ ਬਾਹਰ ਜਾ ਕੇ ਸਰ ਜੇ ਡੰਡੇ ਨਾਲ ਝਾੜੂ ਬੰਨਣਾ ਪੰਜਾਬ 'ਚ ਮਾੜਾ?
ਹਾਂ,
ਆਪਦੇ ਅਸੀਂ ਘਰ ਬੈਠੇ ਹਾਂ, ਆਪਦੇ ਕੰਮ ਕਰ ਰਹੇ ਹਾਂ ਅਸੀਂ, ਠੀਕ ਹੈ ਜੀ। ਅਸੀਂ ਆਪਦੇ ਇੱਥੇ ਕੰਮ ਕਰੀਏ ਤੇ ਅਸੀਂ ਬਾਹਰ ਦੇ ਲੋਕਾਂ ਨੂੰ ਇੱਥੇ ਆਪਣਾ ਕੰਮ ਦੇ ਸਕਦੇ ਹਾਂ, ਸਾਨੂੰ ਬਾਹਰ ਜਾਣ ਦੀ ਕੋਈ ਜ਼ਰੂਰਤ ਨਹੀਂ।
ਬਾਹਰ ਹੈ ਨਹੀਂ ਹੁਣ ਕੁਝ ਵੀ ਬਸ।
ਸਰ, ਮੇਰੇ ਬੇਟੇ ਦਾ ਆਪਦਾ ਦਸ ਸਾਲ ਦਾ ਵੀਜ਼ਾ ਲੱਗਾ, ਅਮਰੀਕਾ ਨਹੀਂ ਗਿਆ।
ਅੱਛਾ,
ਹਾਂਜੀ,
ਉਹ ਫਿਰ ਇੱਥੇ ਕੀ ਕਰਦਾ ਰਹਿ ਕੇ?
ਲਾਅ ਕੀਤੀ ਹੈ ਉਹਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ।
ਲਾਅ ਕੀਤੀ। ਤੇ ਤੁਸੀਂ ਵੀ ਨਹੀਂ ਫੋਰਸ ਕੀਤਾ ਵੀ ਜਾ ਚਲੇ ਜਾ ਉੱਥੇ ਬਾਹਰ ਵੀ ਆਪਣਾ ਸੈਟਿੰਗ?
ਨਾ,
ਦਸ ਸਾਲ ਦਾ ਅਮਰੀਕਾ ਦਾ ਵੀਜ਼ਾ ਪਿਆ।
ਬਿਲਕੁਲ ਖਤਮ ਗਿਆ, ਨਹੀਂ ਗਿਆ, ਨਹੀਂ ਜਾਣਾ, ਕਹਿੰਦਾ ਮੈਂ ਸਟੱਡੀ ਕਰ। ਇਸ ਟਾਈਮ ਤੇ ਉਹਨੇ ਲਾਅ ਕੰਪਲੀਟ ਹੋ ਗਈ ਉਹਦੀ। ਹੁਣ ਗਾਂਹ ਦੇਖੋ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ ਤੇ ਆਪਾਂ ਕਿਸੇ ਨਾ ਕਿਸੇ ਮੰਜ਼ਿਲ ਤੇ ਪਹੁੰਚੇਗਾ ਉਹ। ਟੈਸਟ ਕਿਸੇ ਟੈਸਟ ਦੀ ਤਿਆਰੀ ਕਰ ਰਿਹਾ ਉਹ।
ਅੱਛਾ, ਆਹ ਬੜੀ ਕਮਾਲ ਦੀ ਗੱਲ ਆ ਵੀ ਅਮਰੀਕਾ ਦਾ ਦਸ ਸਾਲ ਦਾ ਵੀਜ਼ਾ ਪਿਆ ਹੋਵੇ, ਨਹੀਂ ਤੇ ਲੋਕੀ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਚੱਕੀ ਫਿਰਦੇ ਆ, ਫਿਰ ਉਸ ਤੋਂ ਬਾਅਦ ਕੰਧਾਂ ਟੱਪਦੇ ਨੇ, ਜਾਨ ਨੂੰ ਆਪਣੇ ਖਤਰੇ 'ਚ ਪਾਉਂਦੇ, ਪਰ ਤੁਹਾਡੇ ਕੋਲੇ ਸਾਰੀ ਚੀਜ਼ ਪਈ ਵੀ ਉਹ ਉਧਰ ਨੂੰ ਤੁਰਦੇ।
ਬਿਲਕੁਲ, ਕਿਉਂਕਿ ਮੇਰੇ ਬੇਟੇ ਨੇ ਇੱਕ ਗੱਲ ਮੈਨੂੰ ਕਹੀ ਸੀ ਵੀ ਪਾਪਾ ਜੇਕਰ ਤੁਸੀਂ ਮੈਨੂੰ ਬਾਹਰ ਭੇਜਣਾ ਸੀ, ਤੁਸੀਂ ਮੈਨੂੰ ਬਟਾਲੇ ਪੜ੍ਹਾ ਲੈਂਦੇ, ਵਾਈ ਪੀ ਐਸ ਕਿਉਂ ਪੜ੍ਹਾਇਆ? ਮੈਂ ਜੋ ਵਾਈ ਪੀ ਐਸ ਦਾ ਬੱਚਾ ਪੜ੍ਹਿਆ ਤੇ ਜੇ ਉਹ ਕੰਧਾਂ ਟੱਪ ਕੇ ਅਮਰੀਕਾ ਜਾਵੇ ਤੇ ਫਾਇਦਾ ਕੀ ਉਸਦਾ?
ਹਾਂ, ਫਾਇਦਾ ਕੋਈ।
ਉਹਦੇ ਨਾਲ ਬੈਟਰ ਆਪਾਂ ਇੱਥੇ ਮਿਹਨਤ ਕਰਕੇ ਆਪਦੇ ਪੰਜਾਬ 'ਚ ਆਪਣੇ ਆਪ ਆਪ ਨੂੰ ਸਰਵਾਈਵ ਕਰੀਏ, ਆਪਣੇ ਪੰਜਾਬ ਨੂੰ ਸਰਵਾਈਵ ਕਰੀਏ।
ਤੇ ਕਿੰਨੀ ਕੁ ਦੂਰ ਮੰਜ਼ਿਲ ਰਹਿ ਗਈ ਆਊਟਲੈਟ ਖੋਲਣ ਦੇ ਵਿੱਚ ਹੁਣ ਫਿਰ ਤੁਹਾਡੀ ਸਫ਼ਰ, ਕਿਉਂਕਿ ਜਾ ਰਹੇ ਹੋ, ਚੱਲ ਰਹੇ ਹੋ, ਮਿਹਨਤ ਕਰ ਰਹੇ ਹੋ, ਕਿੰਨੇ ਕੁ ਸਮੇਂ ਬਾਅਦ ਹੁਣ ਆਊਟਲੈਟ ਅਸੀਂ ਤੁਹਾਡਾ ਦੇਖਾਂਗੇ?
ਇਹ ਸਰ, ਇਹ ਤੇ ਜਿਸ ਦਿਨ ਪਰਮਾਤਮਾ ਨੇ ਰਹਿਮਤ ਕੀਤੀ ਉਦਣ ਹੀ। ਮੈਂ ਆਪਣੀ ਕੋਈ ਡੇਟ ਨਹੀਂ ਫਿਕਸ, ਇਹ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ। ਜਿੱਦਣ ਮਾਲਕ ਨੇ ਆਪਣੀ ਚੱਲ ਰਹੀ ਹੈ ਜੀ ਕੋਸ਼ਿਸ਼, ਬਾਕੀ ਜਿੱਦਣ ਉਹਨਾਂ ਨੇ ਹਿੰਮਤ ਬਖਸ਼ ਦਿੱਤੀ, ਬਲ ਬਖਸ਼ਤਾ, ਜਿੱਦਣ ਉਹਨਾਂ ਨੇ ਕਰਵਾਉਣਾ ਸ਼ੁਰੂ ਕਰਵਾ ਲੈਣਾ।
ਇਹਦਾ ਮਿਹਨਤ ਕਰੀ ਜਾਂਦੇ। ਠੀਕ ਹੈ, ਚਲੋ ਤਾਂ ਬੜਾ ਵਧੀਆ ਲੱਗਿਆ ਮਨ ਨੂੰ, ਵੈਸੇ ਹੀ ਬੜਾ ਚੜ੍ਹਦੀ ਕਲਾ ਮਹਿਸੂਸ ਹੋਈ ਵੀ ਇੱਥੇ ਸਾਰਾ ਕੁਝ ਹੈਗਾ, ਐਵੇਂ ਕਿਤੇ ਭੱਜਣ ਦੀ ਜ਼ਰੂਰਤ ਨਹੀਂ ਗੀ, ਮਿਹਨਤ ਕਰਨੀ ਬਸ ਆਪਦੇ ਦਿਮਾਗ ਨੂੰ ਸੈੱਟ ਕਰਨ ਦੀ ਲੋੜ ਹੈ। ਤਾਂ ਹਰਜੀਤ ਸਿੰਘ ਢਿੱਲੋਂ ਹੋਣੀ, ਜਿਨ੍ਹਾਂ ਨੇ ਸ਼ੁਰੂਆਤ ਆਪਣੀ ਹਲਦੀ ਤੋਂ ਕੀਤੀ ਸੀ, ਕਹਿੰਦੇ ਵੀ ਸਾਨੂੰ ਆਪ ਨੂੰ ਬਿਮਾਰੀ ਹੋ ਗਈ ਸੀ, ਹਲਦੀ ਰეკਮੈਂਡ ਕੀਤੀ, ਹਲਦੀ ਨੇ ਹੀ ਇਹਨਾਂ ਦੇ ਰੋਗਾਂ ਨੂੰ ਠੀਕ ਕੀਤਾ ਤੇ ਹੁਣ ਬਾਕੀਆਂ ਦੇ ਵੀ ਰੋਗਾਂ ਨੂੰ ਇਹ ਠੀਕ ਕਰ ਰਹੇ ਨੇ। ਸਮਾਨ ਇਹਨਾਂ ਦਾ ਇੱਥੇ ਕਾਫੀ ਇੱਥੇ ਸਾਫ਼ ਸੁਥਰੇ ਢੰਗ ਦੇ ਨਾਲ ਥੋੜਾ ਜ਼ਰੂਰ ਹੁੰਦਾ, ਪਰ ਇਹਨਾਂ ਦੇ ਕੋਲ ਸਾਫ਼ ਸੁਥਰੀ ਚੀਜ਼ ਹੁੰਦੀ ਹੈ, ਆਰਗੈਨਿਕ ਚੀਜ਼ ਹੁੰਦੀ ਹੈ। ਇਹੋ ਜਿਹੇ ਸਾਡੇ ਵੀਰਾਂ ਨੂੰ ਸਾਨੂੰ ਹੌਸਲਾ ਦੇਣਾ ਚਾਹੀਦਾ ਤੇ ਵੱਧ ਤੋਂ ਵੱਧ ਆ ਕੇ ਇਹਨਾਂ ਦੇ ਕੋਲ ਅਸੀਂ ਚੀਜ਼ ਖਰੀਦੀਏ, ਭਾਵੇਂ ਥੋੜੀ ਖਰੀਦ ਲਈਏ, ਕਿਉਂਕਿ ਬਾਹਰ ਅਸੀਂ ਮੌਲਾਂ ਦੇ ਵਿੱਚ ਵੀ ਬਹੁਤ ਚੀਜ਼ਾਂ ਲੈ ਲੈਂਦੇ ਆ, ਪਰ ਜਿਹੜੀ ਆਰਗੈਨਿਕ ਚੀਜ਼ ਆ ਜਾਂ ਫਿਰ ਅਸੀਂ ਆਪਦੇ ਵੀਰਾਂ ਨੂੰ ਉੱਤੇ ਚੁੱਕਣਾ, ਪੰਜਾਬੀਆਂ ਨੂੰ ਉੱਤੇ ਚੁੱਕਣਾ, ਉਹਦੇ ਲਈ ਸਾਨੂੰ ਇਹਨਾਂ ਕੋਲ ਆ ਕੇ ਥੋੜੀ ਬਹੁਤੀਆਂ ਚੀਜ਼ਾਂ ਜ਼ਰੂਰ ਖਰੀਦਣੀਆਂ ਚਾਹੀਦੀਆਂ ਨੇ ਤੇ ਇਹਨਾਂ ਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.